ਭਰਵਾਂ ਸਵਾਗਤ ਹੋ ਰਿਹਾ ਹੈ। ਕੌਫੀ ਵਗੈਰਾ, ਮਠਿਆਈ ਵਗੈਰਾ ਔਰ ਨਮਕੀਨ ਵਗੈਰਾ ਸਰਵ ਕੀਤਾ ਜਾ ਰਿਹਾ ਹੈ।
ਕੇ ਜਾਓ। ਇੱਕ ਚੀਜ਼ ਮੈਂ ਤੁਹਾਨੂੰ ਕਲੀਅਰ ਕਰਨੀ ਚਾਹਣਾ ਕਿ ਜਿਹੜਾ ਵੀ ਤੁਸੀਂ ਡਾਲਰ ਲੈ ਕੇ ਜਾ ਰਹੇ ਹੋ, ਵੀਹ ਇੱਕੀ ਨੰਬਰ ਬੈਚ ਬੱਸ ਆ ਗਈ ਆ। ਬਾਈ ਜੀ ਹੁਣੀ ਲੈ ਗਏ ਆ ਬੱਸ ਲੈ ਕੇ। ਆਪਣੀ ਸਿਕਿਉਰਿਟੀ ਚੈੱਕ ਹੋਊਗਾ, ਉਹ ਕਰਵਾਵਾਂਗੇ। ਜਿਹੜੀ ਲਾਈਨ ਆ, ਬਾਰਡਰ ਆ ਗਿਆ ਹੈ, ਜ਼ੀਰੋ ਲਾਈਨ ਤੇ ਆਪਾਂ ਕ੍ਰੋਸ ਕਰਾਂਗੇ। ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਤਰੀਕ ਅੱਠ, ਦਿਨ ਸ਼ਨੀਵਾਰ। ਮੈਨੂੰ ਦੱਸਦਿਆਂ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਇਹ ਆਪਣਾ ਇੰਟਰਨੈਸ਼ਨਲ ਟ੍ਰਿਪ ਹੋਣ ਜਾ ਰਿਹਾ। ਇਹ ਮੇਰੀ ਲਾਈਫ ਦਾ ਪਹਿਲਾ ਇੰਟਰਨੈਸ਼ਨਲ ਟ੍ਰਿਪ ਹੈ। ਸੋ ਆਪਾਂ ਜਾ ਰਹੇ ਹਾਂ ਜੀ ਕੱਲ ਤਰੀਕ ਨੌਂ, ਦਿਨ ਐਤਵਾਰ, ਸ਼੍ਰੀ ਕਰਤਾਰਪੁਰ ਸਾਹਿਬ, ਪਾਕਿਸਤਾਨ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਆਪ ਤੁਸੀਂ ਸਾਰੇ ਜਣੇ ਇਸ ਵੀਡੀਓ ਤੇ ਬਣੇ ਰਹੋ। ਆਪਾਂ ਇਸ ਵੀਡੀਓ ਰਾਹੀਂ ਤੁਹਾਨੂੰ ਸ੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਵਾਵਾਂਗੇ ਤੇ ਪੂਰੀ ਜਾਣਕਾਰੀ ਦੇਵਾਂਗੇ ਕੀ ਕੀ ਡਾਕੂਮੈਂਟ ਚਾਹੀਦੇ ਹਨ। ਸੋ ਵੀਡੀਓ ਦੇ ਵਿੱਚ ਜੁੜੇ ਰਹੋ। ਮਿਲਦੇ ਹਾਂ ਆਪਾਂ ਕੱਲ ਤਰੀਕ ਨੌਂ, ਦਿਨ ਐਤਵਾਰ ਨੂੰ ਸਵੇਰੇ ਚਾਰ ਵਜੇ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਫਿਰ। ਅੱਜ ਤਰੀਕ ਨੌਂ, ਦਿਨ ਐਤਵਾਰ, ਸਮਾਂ ਚਾਰ ਵੱਜ ਕੇ ਸਤਾਈ ਮਿੰਟ ਹੋ ਗਏ ਆ। ਜਿਹੜੀ ਆਪਣੀ ਬੱਸ ਦਾ ਤੁਰਨ ਦਾ ਟਾਈਮ ਸੀਗਾ, ਉਹ ਸੀਗਾ ਚਾਰ ਵਜੇ ਦਾ। ਉਹ ਤੁਰਨੀ ਸੀਗੀ ਕੋਟਕਪੂਰਾ ਤੋਂ, ਬਟ ਆਪਾਂ ਨੂੰ ਉਹ ਕਹਿੰਦੇ ਵੀ ਤੁਹਾਨੂੰ ਰਸਤੇ ਦੇ ਵਿੱਚ ਪੈਂਦਾ ਤਲਵੰਡੀ ਭਾਈ, ਕੋਟ ਕਰੋੜ ਟੋਲ ਪਲਾਜ਼ੇ ਤੋਂ ਆਪਾਂ ਨੂੰ ਉਹ ਲੈ ਲੈਣਗੇ। ਤਾਂ ਬਾਈ ਜੀ ਉਹਨਾਂ ਨਾਲ ਗੱਲ ਹੋ ਗਈ ਆ, ਉਹ ਕਹਿੰਦੇ ਵੀ ਤੁਸੀਂ ਸਾਢੇ ਕੁ ਚਾਰ ਵਜੇ ਤੱਕ, ਪੌਣੇ ਪੰਜ ਵਜੇ ਤੱਕ ਕੋਟਕਪੂਰਾ ਟੋਲ ਪਲਾਜ਼ੇ ਤੇ, ਜਿਹੜਾ ਕੋਟ ਕਰੋੜ ਟੋਲ ਪਲਾਜ਼ੇ ਤੇ ਪਹੁੰਚੋ। ਤੇ ਆਪਾਂ ਲਗਭਗ ਕੋਟ ਕੋਟ ਕਰੋੜ ਪਹੁੰਚ ਹੀ ਗਏ ਆ ਟੋਲ ਪਲਾਜ਼ੇ ਤੇ, ਤੇ ਆਪਾਂ ਜਾ ਰਹੇ ਆ। ਮੇਰੇ ਨਾਲ ਮੈਨੂੰ ਡ੍ਰੌਪ ਕਰਨ ਵਾਸਤੇ ਜਾ ਰਿਹਾ ਗੁਰਵਿੰਦਰ ਸਿੰਘ, ਛੋਟਾ ਵੀਰ। ਸੋ ਆਪਾਂ ਮਿਲਦੇ ਹਾਂ ਅਗਲੀ ਅਪਡੇਟ ਲਈ, ਧੰਨਵਾਦ। ਹਾਂਜੀ, ਜੋ ਵੀ ਸੰਗਤ ਨੇ ਮੈਨੂੰ ਮਾਇਆ ਦਿੱਤੀ ਸੀਗੀ ਸ਼੍ਰੀ ਕਰਤਾਰਪੁਰ ਸਾਹਿਬ ਵਾਸਤੇ, ਉਹ ਸਾਰੀ ਮਾਇਆ ਆਪਾਂ ਜਿਹੜੀ ਵੀ ਹੈਗੀ ਆ ਲੰਗਰ ਦੇ ਵਿੱਚ ਰਸਦ ਜੋ ਸਮੱਗਰੀ ਚਾਹੀਦੀ ਹੁੰਦੀ ਆ, ਮੈਂ ਲੰਗਰ ਦੀ ਸੇਵਾ ਵਾਸਤੇ ਉਹ ਸਮੱਗਰੀ ਆ ਜਿਹੜੀ ਰਸਦ ਆ, ਉਹ ਇੱਥੋਂ ਖਰੀਦ ਲਈ ਆ। ਤਾਂ ਮੇਰੀ ਸਾਰਿਆਂ ਨੂੰ ਬੇਨਤੀ ਆ, ਜੋ ਵੀ ਕਰਤਾਰਪੁਰ ਸਾਹਿਬ ਜਾਣਾ ਚਾਹੁੰਦਾ, ਉਹ ਲੰਗਰ ਦੀ ਸੇਵਾ ਵਾਸਤੇ ਜਾਂ ਤਾਂ ਤੁਸੀਂ ਮਾਇਆ ਭੇਜ ਸਕਦੇ ਹੋ ਤੇ ਜਾਂ ਤੁਸੀਂ ਉੱਥੇ ਸਮੱਗਰੀ ਖਰੀਦ ਕੇ ਲੈ ਕੇ ਜਾਓ ਤਾਂ ਬਾਹਲੀ ਵਧੀਆ ਚੀਜ਼ ਆ। ਪਰ ਸਮੱਗਰੀ ਦੇ ਵਿੱਚ ਲਿਮੀਟੇਸ਼ਨ ਹੈਗੀ ਆ, ਤੁਸੀਂ ਸੱਤ ਕਿਲੋ weight ਹੀ ਲਿਜਾ ਸਕਦੇ ਹੋ।
ਸੱਤ ਕਿਲੋ weight ਤੁਸੀਂ ਲਿਜਾ ਸਕਦੇ ਹੋ, ਤਾਂ ਆਪਣਾ weight ਉਸ ਹਿਸਾਬ ਨਾਲ ਕੈਲਕੂਲੇਟ ਕਰਕੇ ਹੀ ਲੈ ਕੇ ਜਾਣਾ। ਜਿਵੇਂ ਮੈਂ ਤਿੰਨ ਕਿਲੋ ਅਲੱਗ-ਅਲੱਗ ਪ੍ਰਕਾਰ ਦੀਆਂ ਦਾਲਾਂ ਲੈ ਲਈਆਂ ਤੇ ਦੋ ਕਿਲੋ ਦੇਸੀ ਘਿਓ ਲੈ ਲਿਆ। ਤਕਰੀਬਨ ਮੇਰਾ ਪੰਜ ਕਿਲੋ weight ਹੈਗਾ ਮੇਰੇ ਕੋਲੇ ਹੈਗਾ, ਪਰ ਕਿਲੋ ਕੁ ਤੁਸੀਂ ਲਾ ਲਓ, ਜਿਵੇਂ ਮੇਰਾ ਬੈਗ ਹੋਊਗਾ ਜਾਂ ਚਾਰਜਰ ਵਗੈਰਾ ਜਾਂ ਕੁਝ ਵੀ ਇਦਾਂ ਦਾ ਨਿੱਕਾ ਮੋਟਾ ਸਮਾਨ ਜੋ ਬੈਗ ਦੇ ਵਿੱਚ ਹੁੰਦਾ, ਤਾਂ ਉਹ ਰੱਖ ਲਿਆ ਮੈਂ। ਤੇ ਜਿੰਨੇ ਵੀ ਸੰਗਤ ਨੇ, ਵੀਰਾਂ ਨੇ ਮਾਇਆ ਦਿੱਤੀ ਆ ਗੁਰੂ ਘਰ ਦੇ ਵਿੱਚ ਸੇਵਾ ਵਾਸਤੇ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਸਾਰਿਆਂ ਨਾਲ ਇਹ ਜਾਣਕਾਰੀ ਸਾਂਝੀ ਕਰਨਾ ਚਾਹਣਾ ਕਿ ਅਗਰ ਕਿਸੇ ਵੀਰ ਭਰਾ ਨੇ ਜਾਂ ਮਾਤਾਵਾਂ ਨੇ, ਬਜ਼ੁਰਗਾਂ ਨੇ, ਕਿਸੇ ਨੇ ਵੀ ਸ੍ਰੀ ਕਰਤਾਰਪੁਰ ਸਾਹਿਬ ਯਾਤਰਾ ਵਾਸਤੇ ਜਾਣਾ, ਤਾਂ ਤੁਸੀਂ ਸੇਵਾ ਸੁਸਾਇਟੀ ਹੈਗੀ ਆ ਗੁਰੂ ਧਾਮ ਸੇਵਾ ਸੁਸਾਇਟੀ ਕੋਟਕਪੂਰਾ, ਉਹਨਾਂ ਦੇ ਜਿਹੜੇ ਬਾਈ ਹਰਨਾਮ ਜੀ ਹੈਗੇ ਨੇ, ਹਰਨਾਮ ਸਿੰਘ ਮੱਕੜ ਜੀ, ਬਾਈ ਸ਼ੰਕਰ ਲਾਲ ਜੀ, ਉਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਉਹਨਾਂ ਦਾ ਨੰਬਰ ਜਿਹੜਾ ਹੈਗਾ ਮੈਂ ਤੁਹਾਨੂੰ ਸਕਰੀਨ ਦੇ ਉੱਪਰ ਵੀ ਦੇ ਦੇਵਾਂਗਾ। ਉਹ ਆਪਣੇ ਬਾਈ ਜੀ ਹੁਣੀ ਇਹ ਸੇਵਾ ਕਰ ਰਹੇ ਨੇ ਕਾਫੀ ਟਾਈਮ ਤੋਂ, ਸ਼੍ਰੀ ਕਰਤਾਰਪੁਰ ਸਾਹਿਬ ਦੀ ਯਾਤਰਾ ਵਾਸਤੇ ਲੈ ਕੇ ਜਾ ਰਹੇ ਨੇ ਤੇ ਜੁਲਾਈ ਦੋ ਹਜ਼ਾਰ ਪੱਚੀ ਦੇ ਵਿੱਚ ਉਹ ਦਸ ਦਿਨ ਦਾ ਟੂਰ ਵੀ ਲੈ ਕੇ ਜਾ ਰਹੇ ਨੇ, ਜਿਹੜੇ ਪਾਕਿਸਤਾਨ ਦੇ ਵਿੱਚ ਪੰਜ ਗੁਰਦੁਆਰਾ ਸਾਹਿਬ ਨੇ, ਉਹਦੇ ਵਿੱਚ ਲਾਹੌਰ ਵੀ ਸ਼ਾਮਲ ਹੈ, ਪੰਜਾ ਸਾਹਿਬ, ਇਦਾਂ ਪੰਜ ਗੁਰਦੁਆਰਾ ਸਾਹਿਬ, ਪੰਜ ਧਾਮ ਸ਼ਾਮਲ ਨੇ। ਤੁਸੀਂ ਉਹਦੀ ਵੀ ਰਜਿਸਟ੍ਰੇਸ਼ਨ ਕਰਾ ਸਕਦੇ ਹੋ। ਪਰ ਬਾਈ ਜੀ ਹੁਣਾਂ ਨੇ ਦੱਸਿਆ ਸੀਗਾ ਵੀ ਉਹਦਾ ਜਿਹੜਾ ਖਰਚਾ ਹੈਗਾ ਇੱਕ ਬੰਦੇ ਦਾ ਦਸ ਹਜ਼ਾਰ ਰੁਪਈਆ, ਜਿਹੜਾ ਟਰੈਵਲ ਦਾ ਖਰਚਾ ਜੋ ਵੀ ਹੈਗਾ ਉਹ ਤੁਹਾਡੇ ਤੋਂ ਦਸ ਹਜ਼ਾਰ ਰੁਪਈਆ ਲੈਂਦੇ ਨੇ। ਪਰ ਜਿਹੜਾ ਆਪਣਾ ਕਰਤਾਰਪੁਰ ਸਾਹਿਬ ਦਾ ਹੈਗਾ, ਇਹਦੇ ਵਾਸਤੇ ਜਿਹੜਾ ਇਹਨਾਂ ਨੇ ਇੱਕ ਹਜ਼ਾਰ ਰੁਪਈਆ ਫੀਸ ਰੱਖੀ ਹੋਈ ਆ, ਉਹਦੇ ਵਿੱਚ ਤੁਹਾਡੀ ਰਜਿਸਟ੍ਰੇਸ਼ਨ ਵੀ ਕਰਵਾ ਕੇ ਦੇਣਗੇ ਤੁਹਾਨੂੰ, ਮਤਲਬ ਕੋਟਕਪੂਰਾ ਤੋਂ ਚੱਕਣਗੇ। ਜੇ ਰਸਤੇ ਦੇ ਵਿੱਚ ਕੋਟਕਪੂਰਾ ਤੋਂ ਲੈ ਕੇ ਅੰਮ੍ਰਿਤਸਰ ਰਸਤੇ ਦੇ ਵਿੱਚ ਕੋਈ ਵੀ ਤੁਹਾਡਾ ਸਟੇ ਪੈਂਦਾ ਜਾਂ ਜਿੱਥੇ ਘਰ ਨੇੜੇ ਹੁੰਦਾ, ਉੱਥੇ ਵੀ ਤੁਸੀਂ ਬਾਈ ਜੀ ਹੁਣਾਂ ਨੂੰ ਦੱਸ ਸਕਦੇ ਹੋ ਕਿ ਉੱਥੋਂ ਹੀ ਤੁਹਾਨੂੰ ਇਹ ਨਾਲ ਲੈ ਲੈਣਗੇ। ਵੈਸੇ ਤਾਂ ਤੁਸੀਂ ਕੋਟਕਪੂਰੇ ਚਾਰ ਵਜੇ ਪਹੁੰਚਣ ਦੀ ਕੋਸ਼ਿਸ਼ ਕਰੋ, ਉੱਥੋਂ ਸਾਰੇ ਸੰਗਤ ਜਿਹੜੀ ਇਕੱਠੀ ਹੋ ਕੇ ਚੱਲਦੀ ਆ। ਤੇ ਮੈਨੂੰ ਥੋੜਾ ਨਜ਼ਦੀਕ ਪੈਂਦਾ ਸੀਗਾ ਤਲਵੰਡੀ ਭਾਈ, ਤਾਂ ਹੀ ਬਾਈ ਜੀ ਹੁਣਾਂ ਨੇ ਮੈਨੂੰ ਕੋਟਕਪੂਰੇ ਕੋਟ ਕਰੋੜ ਟੋਲ ਪਲਾਜ਼ੇ ਤੇ ਹੀ ਰੋਕ ਦਿੱਤਾ। ਤੇ ਸੰਗਤ ਨੂੰ ਮੈਂ ਇਹ ਵੀ ਦੱਸਣਾ ਚਾਹਣਾ ਕਿ ਜਦੋਂ ਵੀ ਆਪਾਂ ਇਹ ਸ਼੍ਰੀ ਕਰਤਾਰਪੁਰ ਸਾਹਿਬ ਯਾਤਰਾ ਵਾਸਤੇ ਜਾਂਦੇ ਆ ਤੇ ਵੀਹ ਡਾਲਰ ਅਮਰੀਕੀ ਆਪਾਂ ਨੂੰ ਚਾਹੀਦੇ ਹੁੰਦੇ ਆ। ਕੋਸ਼ਿਸ਼ ਕਰੋ ਆਪਣੇ ਵੀਹ ਡਾਲਰ ਅਮਰੀਕੀ ਖੁਦ ਪ੍ਰਤੀ ਬੰਦੇ ਵਾਸਤੇ ਹੁੰਦੇ ਆ, ਆਪਣੇ ਇੱਥੋਂ ਕੈਰੀ ਕਰਕੇ ਹੀ ਜਾਓ। ਵੈਸਟਰਨ ਯੂਨੀਅਨ ਤੋਂ ਤੁਸੀਂ ਲੈ ਸਕਦੇ ਹੋ ਵੀਹ ਡਾਲਰ, ਜੋ ਵੀ ਰੇਟ ਹੁੰਦਾ ਉਸ ਰੇਟ ਦੇ ਹਿਸਾਬ ਨਾਲ ਤੁਹਾਨੂੰ ਉਹ ਡਾਲਰ ਦੇ ਦਿੰਦੇ ਆ, ਜਿੰਨੇ ਡਾਲਰ ਦਾ ਰੇਟ ਚੱਲਦਾ, ਰੁਪਈਏ ਦਾ ਰੇਟ ਚੱਲਦਾ ਹੁੰਦਾ।
ਵੈਸਟਰਨ ਯੂਨੀਅਨ ਵਾਲਿਆਂ ਨੂੰ ਦੱਸ ਕੇ ਜਾਓ। ਇੱਕ ਚੀਜ਼ ਮੈਂ ਤੁਹਾਨੂੰ ਕਲੀਅਰ ਕਰਨੀ ਚਾਹੁੰਦਾ ਕਿ ਜਿਹੜਾ ਵੀ ਤੁਸੀਂ ਡਾਲਰ ਲੈ ਕੇ ਜਾ ਰਹੇ ਹੋ, ਵੀਹ ਰੁਪਏ, ਵੀਹ ਅਮਰੀਕੀ ਡਾਲਰ ਜੋ ਲੈ ਕੇ ਜਾ ਰਹੇ ਆ, ਉਹ ਬਿਲਕੁਲ ਸਾਫ਼-ਸਾਫ਼ ਹੋਣਾ ਚਾਹੀਦਾ। ਉਹਦੇ ਵਿੱਚ ਮਤਲਬ ਕੋਈ ਵੀ ਕੱਟ ਫੱਟ ਨਹੀਂ ਹੋਣਾ ਚਾਹੀਦਾ, ਤਾਂ ਜੋ ਅੰਬੈਸੀ ਦੇ ਵਿੱਚ ਉੱਥੇ ਪਾਕਿਸਤਾਨ ਅੰਬੈਸੀ ਤੁਹਾਨੂੰ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਪਹੁੰਚੇ ਹੋਏ ਆ ਕੋਟ ਕਰੋੜ ਟੋਲ ਪਲਾਜ਼ਾ ਤੇ, ਬੱਸ ਦੀ ਕਰ ਰਹੇ ਆ ਵੇਟ। ਹਜੇ ਤੱਕ ਬੱਸ ਆਈ ਨਹੀਂ ਗੀ, ਸੋ ਵੇਟ ਕਰਦੇ ਆ ਕਦੋਂ ਤੱਕ ਆਉਂਦੀ ਆ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਬਾਈ ਜਸਪਾਲ ਜੀ ਦਾ, ਜਿਨ੍ਹਾਂ ਨੇ ਆਪਾਂ ਨੂੰ ਬਾਈ ਸ਼ੰਕਰ ਜੀ ਹੋਣਾ ਨਾਲ ਮਿਲਾਇਆ, ਸ਼੍ਰੀ ਕਰਤਾਰਪੁਰ ਸਾਹਿਬ ਜੀ ਦੇ ਦਰਸ਼ਨ ਵਾਸਤੇ ਪ੍ਰੇਰਿਤ ਕੀਤਾ। ਸਾਢੇ ਕੁ ਪੰਜ ਵਜੇ ਦਾ ਟਾਈਮ ਹੋ ਗਿਆ ਮੈਨੂੰ ਇੱਥੇ ਤਕਰੀਬਨ ਖੜੇ ਹੋਏ ਨੂੰ, ਸਵੇਰ ਦੇ ਸਾਢੇ ਕੁ ਪੰਜ ਵੱਜ ਗਏ ਨੇ। ਬਾਈ ਜੀ ਹੁਣਾਂ ਨਾਲ ਗੱਲ ਹੋਈ ਆ, ਉਹ ਆਪਣੇ ਕੋਲੇ ਪੰਜਾਂ ਚੌਂ ਮਿੰਟਾਂ ਤੱਕ ਪਹੁੰਚਣ ਵਾਲੇ ਨੇ। ਮੁੱਦਕੀ ਤੋਂ ਬੱਸ ਨਿਕਲ ਚੁੱਕੀ ਆ, ਸੋ ਵੇਟ ਕਰਦੇ ਆ ਜੀ, ਪੰਜ ਚੌਂ ਮਿੰਟਾਂ ਤੱਕ ਮਿਲਦੇ ਆ ਆਪਾਂ ਬੱਸ ਦੇ ਵਿੱਚ ਹੀ। ਲਓ ਜੀ, ਬੱਸ ਆ ਗਈ ਆ, ਬਾਈ ਜੀ ਹੁਣੀ ਲਾ ਗਏ ਆ ਬੱਸ ਲੈ ਕੇ। ਸੋ ਆਪਾਂ ਪਹੁੰਚ ਗਏ ਆ, ਜਾ ਰਹੇ ਆ ਜੀ ਆਪਾਂ ਸ਼੍ਰੀ ਕਰਤਾਰਪੁਰ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਲਈ ਮਾਫੀ ਜੀ।
ਹਾਂਜੀ, ਕੋਈ ਗੱਲ ਨਹੀਂ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਜੀ ਆਪਾਂ ਪਹੁੰਚ ਗਏ ਆ ਮਖੂ ਤੋਂ ਅੱਗੇ ਹਵੇਲੀ ਦੇ ਵਿੱਚ। ਹੁਣ ਆਪਾਂ ਇੱਥੇ ਰੁਕੇ ਹੋਏ ਆ ਚਾਹ ਪੀਣ ਵਾਸਤੇ, ਤੇ ਚਾਹ ਦਾ ਪ੍ਰਬੰਧ ਇੱਥੇ ਬਾਈ ਜੀ ਹੁਣਾਂ ਵੱਲੋਂ ਕੀਤਾ ਹੋਇਆ, ਤੇ ਚਾਹ ਲੈ ਕੇ ਕੁਝ ਸਨੈਕਸ ਵਗੈਰਾ ਨਾਲ ਖਾ ਕੇ, ਤਾਂ ਜੋ ਕਈ ਸੰਗਤ ਜਿਵੇਂ ਸਵੇਰ ਚਾਰ ਵਜੇ ਤੋਂ ਚੱਲੇ ਹੋਏ ਆ, ਰਸਤੇ ਦੇ ਵਿੱਚ ਮਤਲਬ ਇੱਕ ਸਟੇ ਹੋ ਜਾਂਦਾ, ਬ੍ਰੇਕ ਵੀ ਹੋ ਜਾਂਦੀ ਆ, ਥੋੜਾ ਕਿਸੇ ਨੇ ਸਟ੍ਰੈਚਿੰਗ ਵਗੈਰਾ ਕਰਨੀ ਉਹ ਵੀ ਕਰ ਸਕਦਾ। ਤੇ ਚਾਹ ਵਗੈਰਾ ਲੈ ਕੇ ਆਪਾਂ ਪੀ ਪੀ ਰਹੇ ਇੱਥੇ, ਤੇ ਫਿਰ ਥੋੜੇ ਟਾਈਮ ਤੱਕ ਅੱਗੇ ਜਾਵਾਂਗੇ। ਤੇ ਬਹੁਤ ਸੰਗਤ ਸਾਰੀ ਬਹੁਤ ਖੁਸ਼ ਆ, ਤੇ ਬਹੁਤ ਇੱਕ ਖੁਸ਼ੀ ਜੀ ਹੋ ਰਹੀ ਆ, ਚਾਅ ਜਿਹਾ ਚੜ ਰਿਹਾ। ਚਾਅ ਚੜ੍ਹਨਾ ਵੀ ਚਾਹੀਦਾ, ਆਪਾਂ ਗੁਰੂ ਦੇ ਘਰ ਜਾ ਰਹੇ ਆ, ਆਪਣੇ ਗੁਰੂ ਨੂੰ ਮਿਲਣ ਵਾਸਤੇ ਜਾ ਰਹੇ ਆ, ਤਾਂ ਚਾਅ ਮਨ ਦੇ ਵਿੱਚ ਹੋਣਾ ਵੀ ਚਾਹੀਦਾ। ਸੋ ਮਿਲਦੇ ਆ ਆਪਾਂ ਅੱਗੇ। ਲਓ ਜੀ, ਚਾਹ ਦੇ ਨਾਲ ਆਪਾਂ ਨੂੰ ਸਨੈਕਸ ਵਗੈਰਾ ਹੋ ਗਿਆ। ਇੱਕ ਬ੍ਰੈਡ ਟੋਸਟਡ ਆਏ ਸੀ, ਉਹ ਅਸੀਂ ਛਕ ਲਿਆ। ਇਹ ਨਾਲ ਨੇ ਆਪਣੇ ਬਾਈ ਸੁਖਦੀਪ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਇਹ ਆਪਣੇ ਨਾਲ ਰਹਿਣਗੇ ਵਲੌਗ ਦੇ। ਲਓ ਜੀ, ਸੰਗਤ ਨੇ ਚਾਹ ਵਗੈਰਾ ਛਕ ਲਈ ਆ, ਸੋ ਕਈ ਛਕ ਰਹੇ ਨੇ ਹਜੇ, ਜਿਹੜੇ ਸੇਵਾਦਾਰ ਸੀਗੇ ਛਕ ਕੇ।
ਹੂੰ
ਕਿੰਨੇ ਪਰਸੈਂਟ ਹੈ?
ਲਓ ਜੀ, ਆਪਾਂ ਪਹੁੰਚ ਗਏ ਹਾਂ ਟੋਲ ਪਲਾਜ਼ਾ ਤੇ ਡੇਰਾ ਬਾਬਾ ਨਾਨਕ ਨੂੰ ਜਿਹੜਾ ਰਸਤੇ ਦੇ ਵਿੱਚ ਆਉਂਦਾ। ਹਾਂਜੀ ਸੰਗਤ ਜੀ, ਤੁਹਾਨੂੰ ਇੱਕ ਗੱਲ ਤਾਂ ਪੱਕੀ ਮਿਲੂਗੀ ਕਿ ਇਹ ਤੀਸਰਾ ਗੇੜਾ ਹੈ, ਤੁਹਾਨੂੰ ਬਿਲਕੁਲ ਵੀ ਓਪਰਾਪਣ ਮਹਿਸੂਸ ਨਹੀਂ ਹੋਊਗਾ। ਸਭ ਤੋਂ ਪਹਿਲੇ ਗੇੜੇ ਦੇ ਵਿੱਚ ਆਪਾਂ ਨੂੰ ਮਿਲੀਆਂ ਸੀਗੀਆਂ ਸਨੈਕਸ ਚਾਹ ਦੇ ਨਾਲ। ਦੂਸਰੀ ਵਾਰ ਆਪਾਂ ਨੂੰ ਖਾਣ ਨੂੰ ਮਿਲਿਆ ਸੀਗਾ ਨਾਰੀਅਲ ਦੀਆਂ ਟੌਫੀਆਂ ਤੇ ਉਸ ਤੋਂ ਬਾਅਦ ਆਪਾਂ ਨੂੰ ਮਿਲਿਆ ਸੀ ਨਮਕੀਨ ਤੇ ਇਸ ਵਾਰੀ ਆਪਣੇ ਕੋਲੇ ਆ ਰਹੇ ਨੇ ਬਿਸਕੁਟ। ਠੀਕ ਹੈ ਜੀ, ਬਿਲਕੁਲ ਹੀ ਪਰਿਵਾਰ ਵਰਗਾ ਮਾਹੌਲ ਦੇਖਣ ਨੂੰ ਮਿਲੂਗਾ ਤੁਹਾਨੂੰ। ਸੋ ਧੰਨਵਾਦ ਜੀ।
ਉਹ ਬਿਸਕੁਟ ਚੱਕ ਲਓ ਸਾਰਾ ਲਿਆ।
ਲਓ ਜੀ, ਆਪਣਾ ਬੈਚ ਪੈਂਡਿੰਗ ਸੀਗਾ ਇੱਕੀ ਨੰਬਰ, ਆਪਾਂ ਨੂੰ ਹੁਣ ਮਿਲਣ ਜਾ ਰਿਹਾ ਇੱਕੀ ਨੰਬਰ ਬੈਚ। ਸਤਿ ਸ੍ਰੀ ਅਕਾਲ।
ਹਾਂਜੀ, ਆਪਾਂ ਐਂਟਰ ਹੋ ਗਏ ਆ ਕਰਤਾਰਪੁਰ ਲਾਂਘਾ ਦੇ ਵਿੱਚ, ਕੋਰੀਡੋਰੀਆ ਦੇ ਬਾਹਰ ਖੜੇ ਹੋਏ ਆ। ਇੱਥੇ ਆਪਣੀ ਸਿਕਿਉਰਿਟੀ ਚੈੱਕ ਹੋ ਰਹੀ ਹੈ। ਜਿੰਨੀ ਵੀ ਸੰਗਤ ਬੱਸ ਦੇ ਵਿੱਚ ਬੈਠੀ ਹੋਈ ਆ, ਸਾਰਿਆਂ ਦੇ ਡਾਕੂਮੈਂਟ ਚੈੱਕ ਹੋ ਰਹੇ ਨੇ। ਸਿਕਿਉਰਿਟੀ ਪਰਪਜ਼ ਨੂੰ ਲੈ ਕੇ ਮੈਂ ਜੋ ਵੀ ਸਟਾਫ ਹੈਗਾ ਉਹਨੂੰ ਨਹੀਂ ਦਿਖਾ ਰਿਹਾ। ਹਾਂਜੀ, ਇਸ ਵਕਤ ਆਪਾਂ ਪਹੁੰਚ ਗਏ ਹਾਂ ਸ਼੍ਰੀ ਕਰਤਾਰਪੁਰ ਸਾਹਿਬ ਦੇ ਲਾਂਘੇ ਤੇ, ਕੋਰੀਡੋਰ ਤੇ ਖੜੇ ਹੋਏ ਆ। ਹਜੇ ਆਪਾਂ ਇੰਡੀਆ ਵਾਲੇ ਪਾਸੇ ਹੀ ਆ, ਥੋੜੀ ਦੇਰ ਤੱਕ ਆਪਾਂ ਐਂਟਰ ਹੋਵਾਂਗੇ ਪਾਕਿਸਤਾਨ ਵਾਲੀ ਸਾਈਡ ਤੇ। ਕੋਰੀਡੋਰ ਦੇ ਵਿੱਚ ਆਪਾਂ ਪਹੁੰਚ ਗਏ ਹਾਂ। ਸਾਰੀ ਸੰਗਤ ਜਿੰਨੀ ਵੀ ਹੈਗੀ ਆ ਇੱਥੇ ਪਹੁੰਚ ਚੁੱਕੀ ਆ, ਆਪਣੇ ਨਾਲ ਦੀਆਂ ਬੱਸਾਂ ਵੀ ਆ ਚੁੱਕੀਆਂ ਨੇ। ਤੇ ਇੱਥੇ ਆਪਾਂ ਕੋਸ਼ਿਸ਼ ਕਰਦੇ ਤੁਹਾਨੂੰ ਮਿਲਾਉਣੇ ਆ ਬਹੁਤ ਹੀ ਪਿਆਰੀ ਸ਼ਖਸੀਅਤ ਸਰਦਾਰ ਹਰਨਾਮ ਸਿੰਘ ਮੱਕੜ ਜੀ ਸਾਹਿਬ ਨਾਲ ਤੇ ਸ਼੍ਰੀ ਸ਼ੰਕਰ ਲਾਲ ਜੀ ਨਾਲ, ਤੇ ਉਹਨਾਂ ਤੋਂ ਆਪਾਂ ਜਾਣਕਾਰੀ ਲੈਂਦੇ ਆ ਕਿ ਕਿੱਦਾਂ ਆਪਾਂ ਕਰਤਾਰਪੁਰ ਸਾਹਿਬ ਜਾ ਸਕਦੇ ਆ, ਕਿੱਦਾਂ ਇਹਦੀ ਰਜਿਸਟ੍ਰੇਸ਼ਨ ਹੁੰਦੀ ਆ, ਕੀ ਪ੍ਰੋਸੈਸ ਹੁੰਦਾ। ਪੂਰੀ ਜਾਣਕਾਰੀ ਲਈ ਵੀਡੀਓ ਨਾਲ ਬਣੇ ਰਹੋ। ਮਿਲਦੇ ਹਾਂ ਅੱਗੇ। ਆ ਗਈ ਆਪਣੀ ਦੂਸਰੀ ਬੱਸ ਵੀ, ਇਹਦੇ ਵਿੱਚ ਦੂਜੀ ਸੰਗਤ ਆ। ਅੱਜ ਆਪਣੇ ਨਾਲ ਆਈ ਨੇ ਦੋ ਬੱਸਾਂ ਤੇ ਤਿੰਨ ਨੋਵਾ ਗੱਡੀਆਂ। ਹਾਂਜੀ, ਇਸ ਵਕਤ ਆਪਾਂ ਖੜੇ ਆ ਕਰਤਾਰਪੁਰ ਸਾਹਿਬ ਲਾਂਘਾ ਤੇ, ਜੋ ਕਿ ਇੰਡੀਆ ਵਾਲੇ ਪਾਸੇ ਕੋਰੀਡੋਰ ਹੈਗਾ। ਇਸ ਤੋਂ ਬਾਅਦ ਆਪਾਂ ਜਾਵਾਂਗੇ ਅੰਦਰ, ਅੰਦਰ ਜਾ ਕੇ ਜੋ ਵੀ ਆਪਣੀ ਸਿਕਿਉਰਿਟੀ ਚੈੱਕ ਹੋਊਗਾ ਉਹ ਕਰਵਾਵਾਂਗੇ ਤੇ ਮਿਲਦੇ ਹਾਂ ਆਪਾਂ ਦੂਸਰੀ ਸਾਈਡ ਜਾ ਕੇ। ਹਾਂਜੀ, ਜੋ ਵੀ ਸੰਗਤ ਕਰਤਾਰਪੁਰ ਸਾਹਿਬ ਵਾਸਤੇ ਗੁਰਦੁਆਰਾ ਸਾਹਿਬ ਦੀ ਲੰਗਰ ਦੀ ਸੇਵਾ ਵਾਸਤੇ ਰਸਦ ਲੈ ਕੇ ਜਾਣਾ ਚਾਹੁੰਦੇ, ਅਗਰ ਘਰੋਂ ਤੁਸੀਂ ਨਹੀਂ ਵੀ ਲੈ ਕੇ ਆਏ ਤਾਂ ਇਸ ਸ਼ਾਪ ਤੋਂ ਤੁਸੀਂ ਰਸਦ ਵੀ ਲੈ ਸਕਦੇ ਹੋ। ਜੋ ਵੀ ਲੰਗਰ ਦਾ ਸਮਾਨ ਹੈਗਾ, ਰਸਦ ਹੁੰਦੀ ਹੈ, ਉਹ ਤੁਸੀਂ ਲੈ ਸਕਦੇ ਹੋ। ਤੇ ਇਹ ਨਾਲ ਹੀ ਇੱਥੇ ਤੁਸੀਂ ਦੇਖ ਸਕਦੇ ਹੋ, ਅਗਰ ਤੁਹਾਨੂੰ ਪੇਮੈਂਟ ਦੀ ਜ਼ਰੂਰਤ ਆ ਤਾਂ ਐਸ ਬੀ I the A T M ਵੀ ਇੱਥੇ ਮੌਜੂਦ ਹੈਗਾ।
ਹਾਂਜੀ, ਇਸ ਵਕਤ ਆਪਾਂ ਖੜੇ ਹੋਏ ਹਾਂ ਕੋਰੀਡੋਰ ਦੇ ਅੰਦਰ ਤੇ ਇਸ ਸਾਈਡ ਤੋਂ ਤੁਸੀਂ ਦੇਖੋਗੇ ਮੇਰੀ ਬੈਕ ਸਾਈਡ, ਜੋ ਵੀ ਸੰਗਤ ਕਰਤਾਰਪੁਰ ਸਾਹਿਬ ਲਈ ਜਾਣਾ ਚਾਹੁੰਦੀ ਹੈ, ਇੱਥੋਂ ਐਂਟਰੀ ਹੋਵੇਗੀ। ਸਭ ਤੋਂ ਪਹਿਲਾਂ ਆਪਾਂ ਇੱਧਰ ਪੋਲਿੰਗ, ਜੋ ਵੀ ਪਾਕਿਸਤਾਨ ਦੇ ਵਿੱਚ ਪੋਲੀਓ ਦੀਆਂ ਬੂੰਦਾਂ ਐਂਟਰ ਹੋਣ ਤੋਂ ਪਹਿਲਾਂ ਪਿਆਈਆਂ ਜਾਂਦੀਆਂ, ਉਹ ਸਭ ਤੋਂ ਪਹਿਲਾਂ ਲੈਣੀਆਂ ਜ਼ਰੂਰੀ ਹਨ। ਸੋ ਹਾਂਜੀ, ਤੁਸੀਂ ਦੇਖ ਰਹੇ ਹੋ ਸਾਹਮਣੇ ਪੋਲੀਓ ਸੈਂਟਰ ਹੈ। ਪੋਲੀਓ ਸੈਂਟਰ ਤੋਂ ਬੂੰਦਾਂ ਪਿਆਈਆਂ ਜਾਣਗੀਆਂ, ਫਿਰ ਇਸ ਸਾਈਡ ਤੋਂ ਤੁਸੀਂ ਅੱਗੇ ਜਾ ਸਕਦੇ ਹੋ, ਸ੍ਰੀ ਕਰਤਾਰਪੁਰ ਸਾਹਿਬ ਵਾਸਤੇ ਐਂਟਰੀ ਹੈ। ਤੇ ਇਹ ਹੈਗਾ ਕਰਤਾਰਪੁਰ ਸਾਹਿਬ ਦਾ ਕੋਰੀਡੋਰ, ਕਰਤਾਰਪੁਰ ਲਾਂਘਾ ਵੀ ਕਿਹਾ ਜਾਂਦਾ ਹੈ ਜਿਸ ਨੂੰ।
ਆਪਣੀ ਸੇਵਾ ਕਰੀ ਜਾਂਦੇ।
ਪੂਰੀ ਲਾਈਨ ਸਾਰੇ ਪੋਲੀਓ ਸੈਂਟਰ ਤੇ ਜਾ ਰਹੇ ਆ, ਸਾਰਿਆਂ ਨੂੰ ਪੋਲੀਓ ਬੂੰਦਾਂ ਪਿਆਈਆਂ ਜਾਣਗੀਆਂ। ਪਹਿਲਾਂ ਬੱਚਿਆਂ ਨੂੰ ਪਿਆਈਆਂ ਜਾਂਦੀਆਂ ਸੀ, ਹੁਣ ਬੰਦਿਆਂ ਨੂੰ ਵੀ ਪਿਆਈਆਂ ਜਾਣਗੀਆਂ। ਪੀਣ ਨੂੰ ਮਿਲ ਰਹੀ ਹੈ ਜੀ ਕੌਫੀ। ਕੌਫੀ ਦੇ ਨਾਲ ਕੀ ਆ? ਫਾਟੀ। ਸੋ ਸਾਰਿਆਂ ਦੇ welcome ਵਾਸਤੇ ਕੌਫੀ ਪਿਆਈ ਜਾ ਰਹੀ ਹੈ। ਲੋ ਵੀ ਜੋ ਵੀ ਸੰਗਤ ਸ੍ਰੀ ਕਰਤਾਰਪੁਰ ਸਾਹਿਬ ਵਾਸਤੇ ਜਾ ਰਹੇ ਨੇ।
ਪ੍ਰਬੰਧਕ ਇਹਨਾਂ ਪੂਰੀ ਪੂਰੀ ਕਰਨੀ। ਹਾਂ, ਆ ਜਾ ਵੀ ਸ਼ੰਕਰ, ਆ ਜਾ। ਅੱਜ ਅਸੀਂ ਪਹੁੰਚੇ ਹਾਂ ਜੀ ਸ਼੍ਰੀ ਕਰਤਾਰਪੁਰ ਸਾਹਿਬ ਦੇ ਕੋਰੀਡੋਰ ਤੇ, ਡੇਰਾ ਬਾਬਾ ਨਾਨਕ, ਜਿੱਥੇ ਕੋਟਕਪੂਰੇ ਦੀ ਸੰਗਤ ਲਈ ਭਰਵਾਂ ਸਵਾਗਤ ਹੋ ਰਿਹਾ ਹੈ। ਕਾਫੀ ਵਗੈਰਾ, ਮਠਿਆਈ ਵਗੈਰਾ ਔਰ ਨਮਕੀਨ ਵਗੈਰਾ ਸਰਵ ਕੀਤਾ ਜਾ ਰਿਹਾ ਹੈ। ਤੇ ਸਪੈਸ਼ਲਟੀ ਪਰਮਾਤਮਾ ਦੀ ਕਿਰਪਾ ਨਾਲ ਕੋਟਕਪੂਰੇ ਦੀ ਸੰਗਤ ਦੇ ਹਿੱਸੇ ਆਉਂਦੀ ਹੈ ਔਰ ਮੈਡਮ ਜੀ ਸਾਡੇ ਨਾਲ ਹੈ, ਹਰਮੀਤ ਕੌਰ ਜੀ। ਇਹਨਾਂ ਦੇ ਸਦਕਾ ਸਾਡੀ ਸੰਗਤ ਦਾ ਇੱਥੇ ਸਤਿਕਾਰ ਹੁੰਦਾ ਹੈ ਔਰ ਸਾਡੀ ਸੰਗਤ ਅੱਜ ਬੜੀ ਖੁਸ਼ ਹੈ ਵੀ ਅਸੀਂ ਬਾਬਾ ਨਾਨਕ ਦੇ ਦਰ ਤੇ ਆ ਰਹੇ ਹਾਂ ਔਰ ਖੁਸ਼ੀਆਂ ਪ੍ਰਾਪਤ ਕਰਾਂਗੇ। ਪਰਮਾਤਮਾ ਇਸੇ ਹੀ ਤਰੀਕੇ ਸਭ ਨੂੰ ਮਿਹਰ ਕਰੇ, ਚੜ੍ਹਦੀ ਕਲਾ ਬਖਸ਼ੇ ਤੇ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਾਵੇ ਅਤੇ ਇਸੇ ਹੀ ਤਰੀਕੇ ਅਸੀਂ ਇਸ ਸੰਥਾਨ ਤੇ ਆ ਕੇ ਬਾਬੇ ਨਾਨਕ ਦੇ ਦਰਸ਼ਨ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜੇ ਲੰਮੇ ਸਮੇਂ ਤੋਂ ਇੰਤਜ਼ਾਰ ਸੀਗਾ ਜੀ, ਉਹ ਘੜੀ ਅੱਜ ਆ ਗਈ ਆ। ਤੁਸੀਂ ਦੇਖ ਸਕਦੇ ਹੋ ਮੇਰੀ ਬੈਕ ਸਾਈਡ ਤੇ ਹੈ ਪਾਕਿਸਤਾਨ ਦਾ ਜਿਹੜੀ ਲਾਈਨ ਆ, ਬਾਰਡਰ ਆ ਗਿਆ ਹੈ। ਜ਼ੀਰੋ ਲਾਈਨ ਤੇ ਆਪਾਂ ਕ੍ਰੋਸ ਕਰਾਂਗੇ। ਬਹੁਤ ਖੁਸ਼ੀ ਹੋ ਰਹੀ ਹੈ ਜੀ, ਅੱਜ ਪਹਿਲੀ ਵਾਰ ਆਪਾਂ ਬਾਰਡਰ ਕ੍ਰੋਸ ਕਰ ਰਹੇ ਹਾਂ। ਇੰਟਰਨੈਸ਼ਨਲ ਟ੍ਰਿਪ ਵਾਸਤੇ ਜਿਹੜੀ ਸਟਾਰਟਿੰਗ ਹੋਈ ਆ, ਬਾਬੇ ਨਾਨਕ ਦੀ ਕਿਰਪਾ ਨਾਲ ਆਪਾਂ ਬਾਬੇ ਨਾਨਕ ਦੇ ਹੀ ਘਰ ਜਾ ਰਹੇ ਹਾਂ। ਸੋ ਬੜੀ ਐਕਸਾਈਟਮੈਂਟ ਹੋ ਰਹੀ ਹੈ, ਜਲਦੀ ਜਲਦੀ ਨਾਲ ਆਪਾਂ ਪਾਰ ਕਰਦੇ ਹਾਂ ਜੀ ਜ਼ੀਰੋ ਲਾਈਨ।